ਹੈਲੋ ਫਰੈਂਡਸ, ਮੈਂ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੀ ਰਸੋਈ Khushi Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਫਰੈਂਚ fries। ਇਹ ਆਪਾਂ ਬਣਾਵਾਂਗੇ ਜੀ ਅੱਜ ਓ ਟੀ ਜੀ 'ਚ। ਓ ਟੀ ਜੀ 'ਚ ਆਪਣਾ ਤੇਲ ਵਗੈਰਾ ਸਭ ਕੁਝ ਘੱਟ ਯੂਜ਼ ਹੁੰਦਾ ਵਾ। ਤੁਸੀਂ ਚਾਹੋ ਇਹਨੂੰ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਆਪਾਂ ਲੈ ਲਿਆ ਜੀ ਫਰੈਂਚ fries। ਹੁਣ ਆਪਾਂ ਇਹਨੂੰ ਰੱਖਾਂਗੇ ਜੀ ਓ ਟੀ ਜੀ 'ਚ। ਆਪਾਂ ਇਹਨੂੰ ਓ ਟੀ ਜੀ 'ਚ ਰੱਖ ਦਿੱਤਾ ਜੀ। ਆਪਾਂ ਇਹਨੂੰ ਵਿੱਚ ਵਾਲੀ ਗ੍ਰਿਲ ਦੇ ਵਿੱਚ ਰੱਖਾਂਗੇ ਤਾਂ ਕਿ ਇਹਨੂੰ ਦੋਨਾਂ ਗ੍ਰਿਲਾਂ ਦਾ ਸੇਕ ਮਿਲ ਸਕੇ। ਦੋਨਾਂ ਗ੍ਰਿਲਾਂ ਦਾ ਸੇਕ ਮਿਲੂਗਾ ਜੀ ਤਾਂ ਇਹ ਜਲਦੀ ਜਲਦੀ ਤੁਹਾਡੇ ਕਰੰਚੀ ਕਰੰਚੀ ਬਣਨਗੇ। ਆਪਾਂ ਇਹਦਾ ਸੇਕ ਰੱਖਾਂਗੇ ਜੀ ਦੋ ਸੌ। ਗ੍ਰਿਲਾਂ ਆਪਾਂ ਨੂੰ ਦੋਨੋਂ ਔਨ ਚਾਹੀਦੀਆਂ ਨੇ ਔਰ ਟਾਈਮਿੰਗ ਰੱਖਾਂਗੇ ਆਪਾਂ ਵੀਹ ਮਿੰਟ। ਮੈਨੂੰ ਦਸ ਮਿੰਟ ਬਾਅਦ ਦੇਖਿਆ ਜੀ, ਦੇਖੋ ਇਹ ਗੋਲਡਨ ਬਰਾਊਨ ਹੋਣ ਲੱਗ ਗਏ ਨੇ। ਤੁਸੀਂ ਆਪਣੇ ਆਪ ਦੇਖ ਸਕਦੇ ਹੋ, ਦੇਖੋ ਕਿੱਦਾਂ ਵੀ ਗੋਲਡਨ ਬਰਾਊਨ ਹੋ ਗਏ ਨੇ। ਤੁਸੀਂ ਇਹਨਾਂ ਨੂੰ ਫਰਾਈ ਵੀ ਕਰ ਸਕਦੇ ਹੋ, ਓ ਟੀ ਜੀ 'ਚ ਵੀ ਬਣਾ ਸਕਦੇ ਹੋ, ਓਵਨ 'ਚ ਵੀ ਬਣਾ ਸਕਦੇ ਹੋ। ਦੇਖੋ ਜੀ, ਮੈਂ ਇਹਦਾ ਰੱਖਿਆ ਵਾ ਸੇਕ ਦੋ ਸੌ ਅਤੇ ਗਰਿੱਲਾਂ ਆਪਾਂ ਦੋਨੋਂ ਔਨ ਰੱਖਣੀਆਂ। ਟਾਈਮਿੰਗ ਰੱਖਾਂਗੇ ਆਪਾਂ ਵੀਹ ਮਿੰਟਸ। ਆਪਣੇ ਫਰੈਂਚ fries ਜੀ ਦੇਖੋ ਬਣ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਬਾਹਰ। ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ ਜੀ ਚਾਹ ਨਾਲ। ਮੇਰੇ ਕੋਲ ਦੋਨੋਂ ਤਰ੍ਹਾਂ ਦੀ ਚਟਨੀਆਂ ਨੇ, ਟੋਮੈਟੋ ਸੌਸ ਵੀ ਹੈ, ਗ੍ਰੀਨ ਚਿੱਲੀ ਸੌਸ ਵੀ ਹੈ। ਜੇ ਤੁਹਾਨੂੰ ਵੀ ਮੇਰੀ ਵੀਡੀਓ ਚੰਗੀਆਂ ਲੱਗਦੀਆਂ ਨੇ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ।